ਜੀ, ਆਪ ਸਭ ਜੀ ਦਾ Punjabi suit silai ਤੇ ਸਵਾਗਤ ਹੈ। ਮੈਂ ਅੱਜ ਦੱਸਾਂਗੀ ਜੀ ਤੁਹਾਨੂੰ ਬਹੁਤ ਹੀ ਜਾਣਕਾਰੀ ਵਾਲੀਆਂ ਗੱਲਾਂ, ਜੋ ਕਿ ਕਈ ਵਾਰੀ ਭੈਣਾਂ ਸਵਾਲ ਕਰਦੀਆਂ ਆਉਂਦੀਆਂ ਨੇ ਬੁਟੀਕ ਤੇ ਤੇ ਕਹਿ ਦਿੰਦੀਆਂ ਜੀ ਇਸ ਕੱਪੜੇ ਨੂੰ ਤੇ ਦੂਜੀ ਲਾਈਨਿੰਗ ਲੱਗ ਜੇਗੀ, ਹਨਾ, ਤੇ ਆਪਾਂ ਬੜੇ ਕਨਫਿਊਜ਼ ਹੋ ਜੰਨੇ ਆ। ਆਪਾਂ ਉਹਨਾਂ ਨੂੰ ਦੱਸੀ ਦੀ ਹੈ ਸਾਰੀ ਗੱਲ ਕਿ ਇਹ ਕਿਹੜੇ ਕੱਪੜੇ ਨੂੰ ਕਿਹੜੀ ਲਾਈਨਿੰਗ ਲੱਗਣੀ ਆ, ਤਾਂ ਫਿਰ ਵੀ ਕਈ ਭੈਣਾਂ ਤੇ ਚਲੋ ਕਹਿ ਦਿੰਦੀਆਂ ਕਿ ਨਹੀਂ ਜੀ, ਇਹਨੂੰ ਜਿਸ ਤਰ੍ਹਾਂ ਆਹ ਦੇਖੋ ਔਰਗੈਂਜ਼ਾ ਹੈਗਾ ਨਾ, ਔਰਗੈਂਜ਼ਾ ਬਿਲਕੁਲ ਟਰਾਂਸਪੇਰੈਂਟ ਆ, ਤੇ ਇਹਨੂੰ ਹੁਣ ਜੇ ਆਪਾਂ ਦੂਜੀ ਲਾਈਨਿੰਗ ਲਾਵਾਂਗੇ ਤੇ ਸਾਰਾ ਹੀ ਮਤਲਬ ਟਰਾਂਸਪੇਰੈਂਟ ਕੱਪੜਾ ਵੀ ਬਹੁਤ ਹੀ ਆਊਟ ਲੱਗੇਗਾ, ਹਨਾ। ਹੁਣ ਆਹ ਦੇਖੋ ਕੱਪੜਾ ਜਿਵੇਂ ਆਹ ਵਾ, ਤੇ ਇਹਨੂੰ ਵੀ ਅਗਰ ਆਪਾਂ ਦੂਜੀ ਪੱਗ ਵਾਲੀ ਲਾਈਨਿੰਗ ਲਾਵਾਂਗੇ ਤੇ ਬਹੁਤ ਹੀ ਇਹਨੇ ਮਤਲਬ ਆਊਟ ਲੱਗੇਗਾ, ਚੰਗਾ ਨਹੀਂ ਲੱਗੂਗਾ, ਜਿਸ ਤਰ੍ਹਾਂ ਕਿ ਹਨਾ ਟਰਾਂਸਪੇਰੈਂਟ ਕੱਪੜਾ। ਹੁਣ ਆਪਾਂ ਇਹੀ ਤੁਹਾਨੂੰ ਅੱਜ ਜਾਣਕਾਰੀ ਦੇਣੀ ਹੈ ਕਿ ਕਿਹੜੇ ਕੱਪੜੇ ਨੂੰ ਆਪਾਂ ਕਿਹੜੀ ਲਾਈਨਿੰਗ ਲਗਾਉਣੀ ਹੈ, ਠੀਕ ਹੈ ਜੀ। ਬਹੁਤ ਹੀ ਜਾਣਕਾਰੀ ਵਾਲੀ ਹੈਗੀ ਹੈ ਵੀਡੀਓ। ਆਹ ਦੇਖੋ ਹੁਣ ਜਿਵੇਂ ਆਹ ਕੱਪੜਾ ਹੈਗਾ ਵਾ, ਇਹ ਸਿਲਕ ਹੈ, ਪਿਓਰ ਦੇ ਵਿੱਚ ਹੈ ਕੱਪੜਾ, ਹਨਾ। ਇਹਨੂੰ ਆਪਾਂ ਲਗਾਵਾਂਗੇ ਜੀ ਪੱਗ ਵਾਲੀ ਪਿਓਰ ਦੀ, ਫੁੱਲ ਵੈਲ ਦੀ, ਚਾਹੇ ਹਾਫ ਵੈਲ ਦੀ ਵੀ ਆਪਾਂ ਇਹਨੂੰ ਲਾਈਨਿੰਗ ਲਗਾ ਸਕਦੇ ਹਾਂ, ਹਨਾ। ਇਹ ਹੋ ਗਿਆ ਇਹਦਾ ਜੀ ਹਲ ਇਹ ਵਾਲੇ ਕੱਪੜੇ ਦਾ। ਹੁਣ ਆਪਾਂ ਇਹਨਾਂ ਦੋਨਾਂ ਕੱਪੜਿਆਂ ਨੂੰ ਦੱਸਾਂ ਵੀ ਕਿਹੜੀ ਲਾਈਨਿੰਗ ਲਗਾਵਾਂਗੇ, ਹਨਾ। ਇਸ ਕੱਪੜੇ ਨੂੰ ਵੀ ਆਪਾਂ ਲਗਾਣੀ ਹੈ ਜੀ ਲਾਈਨਿੰਗ ਦੂਜੀ ਟਾਫਟਾ ਲਾਈਨਿੰਗ, ਠੀਕ ਹੈ ਜੀ। ਵਾਈਟ ਵਿੱਚ ਮਿਲਦੀ ਹੈ 60, 65 ਤੇ 70 ਰੁਪਏ ਤੱਕ, ਵਧੀਆ ਤੋਂ ਵਧੀਆ ਮਤਲਬ ਜਿਵੇਂ ਕੁਆਲਿਟੀ ਹੋ ਜਾਂਦੀ ਹੈ ਨਾ ਉਵੇਂ ਮਿਲਦੀ ਹੈ। ਉਹਨੂੰ ਆਪਾਂ ਡਾਈ ਕਰਕੇ ਹੀ ਲਗਾਉਣਾ ਵਾ, ਉੱਦਾਂ ਨਹੀਂ ਲਗਾਉਣਾ ਹੈਗਾ, ਠੀਕ ਹੈ ਜੀ। ਇਸ ਕੱਪੜੇ ਨੂੰ ਵੀ ਆਪਣੀ ਲੱਗੇਗੀ, ਸਿਮਰ ਦੇ ਵਿੱਚ ਕੱਪੜਾ ਵਾ, ਇਹਨੂੰ ਵੀ ਲੱਗੇਗੀ ਜੀ ਟਾਫਟਾ ਲਾਈਨਿੰਗ। ਔਰ ਜਿਸ ਤਰ੍ਹਾਂ ਇਹ ਔਰਗੈਂਜਾ ਚੱਲ ਰਿਹਾ ਹੈ ਨਾ, ਟ੍ਰੈਂਡ ਬਹੁਤ ਇਸ ਕੱਪੜੇ ਦਾ, ਤੇ ਇਸ ਕੱਪੜੇ ਨੂੰ ਵੀ ਆਪਾਂ ਕਿਹੜੀ ਲਾਈਨਿੰਗ ਲਗਾਉਣੀ ਇਹਦੀ ਆ ਦੇਖੋ ਕਸਟਮਰ ਨੇ ਸਾਨੂੰ ਡਾਈ ਕਰਕੇ ਲਿਆ ਕੇ ਦਿੱਤੀ ਹੋਈ ਆ। ਇਹਨੂੰ ਵੀ ਲੱਗੇਗੀ ਜੀ ਟਾਫਟਾ ਲਾਈਨਿੰਗ। ਇਹ ਪਹਿਲੇ ਵਾਈਟ ਹੁੰਦੀ ਆ, ਦੇਖੋ ਸਟੱਫ ਕਿੰਨਾ ਮੋਟਾ ਹੈ ਨਾ, ਦਿਖ ਨਹੀਂ ਨਾ ਰਿਹਾ ਕੁਛ ਵੀ, ਤੇ ਇਵੇਂ ਇਹਦੀ ਲੁੱਕ ਬਣੇਗੀ ਜੀ ਕੱਪੜੇ ਦੇਖੋ। ਇਸ ਕਰਕੇ ਇਹ ਮੇਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਨੀ ਮੈਂ ਜ਼ਰੂਰੀ ਸਮਝਦੀ ਸੀ, ਕਿਉਂਕਿ ਕਈ ਭੈਣਾਂ ਕਹਿੰਦੀਆਂ ਨੇ ਕਿਉਂ ਲਾਣੀ ਚਾਹੀਦੀ ਹੈ, ਇਹ ਦੂਜੀ ਲਾਈਨਿੰਗ ਲਗਾ ਦਈਏ। ਇਸ ਕਰਕੇ ਆਪਾਂ ਨੂੰ ਦੱਸਣਾ ਪੈਂਦਾ ਵਾ ਜ਼ਰੂਰੀ, ਹੈ ਨਾ। ਤੇ ਜਿਹੜੀਆਂ ਭੈਣਾਂ ਆਪਣੇ ਨਾਲ ਜੁੜੀਆਂ ਵਾ ਉਹਨਾਂ ਨੂੰ ਵੀ ਇਸ ਚੀਜ਼ ਦਾ ਗਿਆਨ ਹੋ ਜਾਏਗਾ ਕਿ ਕਿਹੜੇ ਕੱਪੜੇ ਨੂੰ ਕਿਹੜੀ ਲਾਈਨਿੰਗ ਲੱਗਣੀ, ਹੈ ਨਾ। ਤੇ ਬਹੁਤ ਬਹੁਤ thank you ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਛੋਟੀ ਛੋਟੀ ਜਾਣਕਾਰੀ ਤੁਹਾਨੂੰ ਦਿੰਦੇ ਰਵਾਂਗੇ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।